ਜੈਨ ਦਰਸ਼ਨ ਹੈ, ਚਾਰਵਾਕ ਦਰਸ਼ਨ ਹੈ। ਫਿਰ ਜਦੋਂ ਪੜ੍ਹਾਈ ਲਿਖਾਈ ਦਾ ਆਮ ਪ੍ਰਚਲਨ ਹੋਇਆ, ਫਿਰ ਕੁਝ ਸ਼ਾਸਤਰ ਹੋਰ ਜੋੜ ਦਿੱਤੇ ਗਏ, ਜਿਵੇਂ ਸੰਗੀਤ ਸ਼ਾਸਤਰ, ਕੋਕ ਸ਼ਾਸਤਰ, ਅਰਥ ਸ਼ਾਸਤਰ, ਨੀਤੀ ਸ਼ਾਸਤਰ, ਇੰਜ ਹੀ ਬਹੁਤ ਸਾਰੇ ਸ਼ਾਸਤਰ ਨੇ। ਸ਼ਾਸਤਰਾਂ ਨੂੰ ਗਿਆਨ ਦਾ ਭੰਡਾਰ ਮੰਨਿਆ ਗਿਆ, ਜਿਹਦੇ ਵਿੱਚ ਵਿਚਾਰਾਂ ਦਿੱਤੀਆਂ ਗਈਆਂ, ਸਿੱਖਿਆ ਦਿੱਤੀ ਗਈ। ਕਥਾ ਕਹਾਣੀਆਂ ਦੇ ਰੂਪ ਦੇ ਵਿੱਚ।